Dhruv Rathee ਇੱਕ ਇਹੋ ਜਿਹਾ ਨਾਮ ਹੈ ਜੋ ਗਲੋਬਲ ਲੈਵਲ ਤੇ ਜ਼ਿਆਦਾ ਸੁਣਿਆ ਜਾਣ ਵਾਲਾ ਵਿਅਕਤੀ ਹੈ, ਪੋਲੀਟੀਕਲ ਪੱਧਰ ਦੇ ਉੱਤੇ ਚੰਗੀ ਸਮਝ ਰੱਖਦਾ ਹੈ, ਚੰਗੀ ਪਕੜ ਰੱਖਦਾ ਹੈ ਔਰ ਭਾਰਤੀ ਪੋਲੀਟੀਕਲ ਸਿਸਟਮ ਦੇ ਬਾਰੇ ਟਿੱਪਣੀਆਂ ਕਰਦਾ ਹੈ, ਜਾਂ ਕਹਿ ਦਈਏ ਕਿ ਬੜਾ ਨਿਧੜਕ ਹੋ ਕੇ ਬਗੈਰ ਡਰੇ ਤੱਥ ਸਾਂਝੇ ਕਰਦਾ, ਔਰ ਇਸ ਚੀਜ਼ ਦੇ ਅਸੀਂ ਸਾਰੇ ਕਾਇਲ ਹਾਂ। ਪਰ Dhruv Rathee ਦੀ ਇੱਕ ਵੀਡੀਓ ਹੁਣੇ ਹੀ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਅਸਲ ਮੁੱਦਾ, ਮੂਲ ਮੁੱਦਾ Dhruv Rathee ਨੇ ਬਹੁਤ ਚੰਗਾ ਚੱਕਿਆ, Pan ਮਸਾਲੇ ਦੀ ਐਡਵਰਟੀਜ਼ਮੈਂਟ ਦਾ ਮੁੱਦਾ ਔਰ ਨਿਸ਼ਾਨੇ ਸਾਧੇ ਸ਼ਾਹਰੁਖ ਖਾਨ ਦੇ ਉੱਤੇ। ਹਾਲਾਂਕਿ ਹੋਰ ਵੀ ਬਹੁਤ ਸਾਰੇ ਅਦਾਕਾਰ ਨੇ ਜਿਹੜੇ Pan ਮਸਾਲੇ ਦੀ ਐਡਸ ਕਰਦੇ ਨੇ, ਉਹਨਾਂ ਦੇ ਵਿੱਚ ਅਜੇ ਦੇਵਗਨ ਵੀ ਸ਼ਾਮਿਲ ਨੇ, ਇੱਕ ਸਮੇਂ ਤੇ ਅਮਿਤਾਭ ਬੱਚਨ ਵੀ ਰਹੇ ਨੇ, ਹੋਰ ਵੀ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ, ਅਦਾਕਾਰ ਨੇ ਜਿਹੜੇ Pan ਮਸਾਲੇ ਦੀ ਐਡ ਕਰਦੇ ਰਹੇ ਨੇ ਜਾਂ ਕਰਦੇ ਵੀ ਨੇ। ਅਕਸ਼ੇ ਕੁਮਾਰ ਵੀ ਉਹਦੇ ਵਿੱਚ ਇੱਕ ਹਿੱਸੇਦਾਰ ਨੇ। ਪਰ ਸ਼ਾਹਰੁਖ ਖਾਨ ਦੇ ਬਾਰੇ ਗੱਲ ਕਰਦਿਆਂ Dhruv Rathee ਨੇ ਇਹ ਮੁੱਦਾ ਚੁੱਕਿਆ। ਦੁਬਾਰਾ ਕਹਿੰਦੇ ਆ ਕਿ ਇਹ ਮੁੱਦਾ ਬਹੁਤ ਚੰਗਾ ਹੈ, ਕਿਉਂਕਿ ਸ਼ਾਹਰੁਖ ਖਾਨ ਵਰਗੇ ਸਟੈਚਰ ਦਾ ਜਿਹੜਾ ਅਦਾਕਾਰ ਹੁੰਦਾ ਹੈ, ਜਦੋਂ ਉਹ ਕਿਸੇ ਐਡ ਨੂੰ ਪ੍ਰਮੋਟ ਕਰਦਾ ਹੈ, ਕਿਸੇ ਪ੍ਰੋਡਕਟ ਨੂੰ ਪ੍ਰਮੋਟ ਕਰਦਾ ਹੈ ਐਡ ਕਰਕੇ, ਤੇ ਲੋਕਾਂ ਦੇ ਵਿੱਚ ਉਸ ਦਾ ਰੁਝਾਨ ਇੱਕ ਵੱਖਰੇ ਲੈਵਲ ਤੇ ਜਾਂਦਾ ਹੈ। ਜਾਂ ਸ਼ਾਹਰੁਖ ਖਾਨ ਵਰਗਾ ਜੇ ਕੋਈ ਹੋਰ ਅਦਾਕਾਰ ਕਿਸੇ ਪ੍ਰੋਡਕਟ ਨੂੰ ਪ੍ਰਮੋਟ ਕਰਦਾ ਹੈ, ਉਹ ਭਾਵੇਂ ਚੰਗਾ ਹੋਵੇ ਜਾਂ ਮਾੜਾ ਹੋਵੇ, ਵੇਖਣ ਵਾਲੇ, ਉਸ ਅਦਾਕਾਰ ਨੂੰ ਚਾਹਣ ਵਾਲੇ, ਜਾਂ ਜਿਵੇਂ ਇਸ ਕੇਸ ਦੇ ਵਿੱਚ ਸ਼ਾਹਰੁਖ ਖਾਨ ਨੂੰ ਚਾਹਣ ਵਾਲੇ ਉਸ ਪ੍ਰੋਡਕਟ ਦੇ ਵੱਲ ਵੱਧ ਤਵੱਜੋ ਦਿੰਦੇ ਆ। Dhruv Rathee ਦਾ ਇਹ ਮੂਲ ਮੁੱਦਾ ਵਾਜਬ ਹੈ, ਬਹੁਤ ਚੰਗੀ ਗੱਲ ਹੈ ਇਹ ਸਵਾਲ ਪੁੱਛਣਾ ਕਿ ਸ਼ਾਹਰੁਖ ਖਾਨ ਵਰਗਾ ਅਦਾਕਾਰ ਆਖਿਰ ਵਿਮਲ Pan ਮਸਾਲੇ ਦੀ ਐਡ ਕਿਉਂ ਕਰ ਰਿਹਾ। ਪਰ ਇੱਥੇ ਆ ਕੇ ਸਵਾਲ ਖੜਦਾ ਆ ਉਸ ਪੂਰੀ ਵੀਡੀਓ ਦੇ ਉੱਤੇ ਜਿਹੜੀ Dhruv Rathee ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਪਾਈ ਔਰ ਸ਼ਾਹਰੁਖ ਖਾਨ ਨੂੰ ਟਾਰਗੇਟ ਕੀਤਾ। ਉਸ ਵੀਡੀਓ ਦੇ ਵਿੱਚ ਵਿਮਲ Pan ਮਸਾਲੇ ਦਾ ਜ਼ਿਕਰ ਤਾਂ ਬੜਾ ਬਾਅਦ ਵਿੱਚ ਜਾ ਕੇ ਆਉਂਦਾ ਹੈ, ਪਰ ਸ਼ੁਰੂਆਤੀ ਪੱਧਰ ਦੇ ਉੱਤੇ Dhruv Rathee ਜ਼ਿਕਰ ਕਰਦਾ ਹੈ ਸ਼ਾਹਰੁਖ ਖਾਨ ਦੇ ਬਿਲੀਅਨਰ ਬਣਨ ਦਾ। Dhruv Rathee ਜ਼ਿਕਰ ਕਰਦਾ ਹੈ ਕਿ ਕਿਵੇਂ ਸ਼ਾਹਰੁਖ ਖਾਨ ਦਾ ਪੈਸਾ ਹੁਣ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਕਿ ਸ਼ਾਹਰੁਖ ਖਾਨ ਜੇ ਉਹਨੂੰ ਖਰਚ ਵੀ ਕਰਦਾ ਰਵੇ ਤੇ ਉਸ ਨੂੰ ਕੋਈ ਬਹੁਤਾ ਫਰਕ ਨਹੀਂ ਪਵੇਗਾ। 1.4 ਬਿਲੀਅਨ ਡਾਲਰ ਦੀ ਸੰਪਤੀ ਦਾ ਮਾਲਕ ਬਣ ਚੁੱਕਿਆ ਹੈ ਸ਼ਾਹਰੁਖ ਖਾਨ। ਇੱਥੋਂ ਤੱਕ Dhruv Rathee ਨੇ ਜਾਣਕਾਰੀ ਦਿੱਤੀ ਹੈ। ਭਾਰਤੀ ਰੁਪਈਏ ਦੇ ਹਿਸਾਬ ਨਾਲ 12,400 ਕਰੋੜ ਰੁਪਈਆ ਸ਼ਾਹਰੁਖ ਖਾਨ ਦੀ ਕੁੱਲ ਸੰਪਤੀ ਦਾ ਵੇਰਵਾ ਦੱਸਿਆ ਹੈ। ਔਰ ਇੱਥੋਂ ਤੱਕ Dhruv Rathee ਨੇ ਅਨੁਮਾਨ ਲਾਇਆ ਕਿ ਉਸ 12,400 ਕਰੋੜ ਦੀ ਸੰਪਤੀ ਨੂੰ ਜੇ 7% ਇੰਟਰਸਟ ਲਾ ਕੇ ਬੈਂਕ ਦੇ ਵਿੱਚ ਵੀ ਰੱਖਿਆ ਜਾਵੇ ਤਾਂ ਉਹ ਸਾਲਾਨਾ ਪੱਧਰ ਤੇ 870 ਕਰੋੜ ਰੁਪਈਆ ਇੰਟਰਸਟ ਤੋਂ ਹੀ ਕਮਾ ਲੈਣਗੇ।
ਔਰ ਉਹਦੇ ਉੱਤੇ ਵੀ ਜੇ ਟੈਕਸ ਪੇ ਕਰਦੇ ਨੇ 40%, ਤਾਂ ਉਹ ਕਹਿੰਦੇ ਕਿ 500 ਕਰੋੜ ਰੁਪਈਆ ਤਾਂ ਇੰਟਰਸਟ ਤੋਂ ਹੀ ਚੱਕ ਲੈਣਗੇ। ਬਹੁਤ ਅਗਾਂਹ ਵਧੂ ਅਨੁਮਾਨ Dhruv Rathee ਨੇ ਜ਼ਰੂਰ ਪੇਸ਼ ਕੀਤਾ, ਪਰ ਜਿਹੜਾ ਮੂਲ ਮੁੱਦਾ ਸੀ ਉਹਨੂੰ ਥੋੜਾ ਲੈਗ ਕਰ ਗਏ Dhruv Rathee, ਉਹਨੂੰ ਅੰਤ ਦੇ ਵਿੱਚ ਲੈ ਆਏ, ਉੱਥੇ ਤੱਕ ਵੀ ਆਉਂਦੇ ਆ। ਪਰ ਸ਼ੁਰੂਆਤੀ ਪੱਧਰ ਦੇ ਉੱਤੇ Dhruv Rathee ਨੇ ਕੀ ਕੁਝ ਮੈਂਸ਼ਨ ਕੀਤਾ, ਪਹਿਲਾਂ ਉਹਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਯੂਟਿਊਬਰ Dhruv Rathee ਇੱਕ ਵੀਡੀਓ ਜਾਰੀ ਕਰਦੇ ਨੇ ਜਿਸ ਦੇ ਵਿੱਚ ਸ਼ਾਹਰੁਖ ਖਾਨ ਦੇ ਉੱਤੇ ਨਿਸ਼ਾਨੇ ਵਿੰਨ੍ਹਦੇ ਹੋਏ ਸ਼ੁਰੂ ਵਿੱਚ ਹੀ ਸ਼ਾਹਰੁਖ ਖਾਨ ਦੀ ਕੁੱਲ ਸੰਪਤੀ ਦਾ ਵੇਰਵਾ ਦਿੰਦੇ ਇਹ ਦੱਸਦੇ ਨੇ ਕਿ ਹੁਣ ਸ਼ਾਹਰੁਖ ਖਾਨ 1.4 ਬਿਲੀਅਨ ਡਾਲਰਸ ਦਾ ਮਾਲਕ ਬਣ ਚੁੱਕਿਆ ਹੈ। ਕੰਪੈਰੀਜ਼ਨ ਕਰਦੇ ਨੇ ਹਾਲੀਵੁੱਡ ਐਕਟਰਸ ਦੇ ਨਾਲ, ਟੌਮ ਕਰੂਜ਼ ਤੋਂ ਵੱਧ ਸੰਪਤੀ ਇਸ ਵੇਲੇ ਸ਼ਾਹਰੁਖ ਖਾਨ ਦੀ ਹੈ, ਇਹਦਾ ਵੇਰਵਾ ਸਾਂਝਾ ਕਰਦੇ, ਇਹਦਾ ਜ਼ਿਕਰ ਕਰਦੇ ਹੈ। ਔਰ ਭਾਰਤ ਦੇ ਆਧਾਰ ਦੇ ਉੱਤੇ 12,400 ਕਰੋੜ ਰੁਪਏ ਦੀ ਕੁੱਲ ਸੰਪਤੀ ਸ਼ਾਹਰੁਖ ਖਾਨ ਦੀ ਹੋ ਗਈ ਹੈ, ਇਹ ਵੀ ਦੱਸਦੇ ਨੇ। ਔਰ ਇਸ ਹੱਦ ਤੱਕ ਵਿਸ਼ਲੇਸ਼ਣ ਸਾਂਝਾ ਕਰਦੇ ਨੇ ਕਿ ਜੇ 7% ਇੰਟਰਸਟ ਦੇ ਆਧਾਰ ਦੇ ਉੱਤੇ ਜੇ ਸਾਰੀ ਸੰਪਤੀ ਬੈਂਕ 'ਚ ਰੱਖੀ ਜਾਵੇ ਤਾਂ 870 ਕਰੋੜ ਰੁਪਈਆ ਸਾਲਾਨਾ ਪੱਧਰ ਦੇ ਉੱਤੇ ਇੰਟਰਸਟ ਹੀ ਮਿਲੇ ਸ਼ਾਹਰੁਖ ਖਾਨ ਨੂੰ। ਕਹਿੰਦੇ ਨੇ ਕਿ ਜੇ ਇਸ ਉੱਤੇ ਯਾਨੀ ਕਿ 870 ਕਰੋੜ ਦੇ ਉੱਤੇ 40% ਟੈਕਸ ਵੀ ਲੱਗ ਜਾਂਦਾ ਤਾਂ 500 ਕਰੋੜ ਤਾਂ ਮਹਿਜ਼ ਉਹ ਇੰਟਰਸਟ ਤੋਂ ਹੀ ਕਮਾ ਲੈਣਗੇ। ਉਸ ਤੋਂ ਬਾਅਦ ਕੰਪੈਰੀਜ਼ਨਸ ਕਰਦੇ ਨੇ ਉਹਨਾਂ ਦੀ ਸੰਪਤੀ ਦਾ। ਉਹ ਕਹਿੰਦੇ ਨੇ ਕਿ ਜੇ ਹਰ ਰੋਜ਼ ਕਿਸੇ 5 ਸਟਾਰ ਹੋਟਲ ਦੇ ਵਿੱਚ ਸ਼ਾਹਰੁਖ ਖਾਨ ਰਹਿਣ ਤਾਂ ਉਹ 35 ਤੋਂ 36 ਕਰੋੜ ਰੁਪਈਆ ਸਾਲਾਨਾ ਖਰਚ ਆਵੇਗਾ। ਜਾਂ ਕਹਿੰਦੇ ਨੇ ਕਿ ਹਰ ਰੋਜ਼ ਜੇ ਉਹ ਬਿਜ਼ਨਸ ਕਲਾਸ ਦੇ ਵਿੱਚ ਲਗਜ਼ਰੀ ਫਲਾਈਟਸ ਲੈਣ ਤਾਂ ਉਹਦਾ ਵੀ 35 ਤੋਂ 36 ਕਰੋੜ ਰੁਪਈਆ ਸਾਲਾਨਾ ਖਰਚ ਆਵੇਗਾ। ਇਸ ਤੋਂ ਇਲਾਵਾ ਉਹ ਕਹਿੰਦੇ ਨੇ ਕਿ ਪ੍ਰਾਈਵੇਟ ਜੈਟ ਵੀ ਖਰੀਦ ਸਕਦੇ ਆ ਸ਼ਾਹਰੁਖ ਖਾਨ ਤੇ ਉਹਦਾ ਸਾਲਾਨਾ ਖਰਚ 200 ਕਰੋੜ ਰੁਪਈਆ ਆਵੇਗਾ। ਅਤੇ ਅੰਤ ਦੇ ਵਿੱਚ ਇਹ ਕਹਿ ਦਿੰਦੇ ਆ ਕਿ ਇਹ ਸਾਰਾ ਖਰਚ ਮਿਲਾ ਕੇ ਵੀ ਜੇ ਵੇਖਿਆ ਜਾਵੇ ਸ਼ਾਹਰੁਖ ਖਾਨ ਦਾ, ਤੇ ਕਹਿੰਦੇ ਇਸ ਤੋਂ ਜ਼ਿਆਦਾ ਤਾਂ ਉਹ ਸਿਰਫ ਇੰਟਰਸਟ ਤੋਂ ਹੀ ਕਮਾ ਲੈਣਗੇ। ਇਹ ਸਾਰਾ ਵੇਰਵਾ, ਚਲੋ Dhruv Rathee ਇੱਕ ਖੋਜੀ ਪੱਤਰਕਾਰ ਨੇ, ਇੱਕ ਵੱਡਾ ਚਿਹਰਾ ਨੇ ਔਰ ਖੋਜ ਕਰਨ 'ਚ ਜ਼ਿਆਦਾ ਯਕੀਨ ਰੱਖਦੇ ਨੇ ਔਰ ਚੰਗੀ ਗੱਲ ਉਹਨਾਂ ਨੇ ਖੋਜ ਕੀਤੀ ਔਰ ਇਹ ਸਾਰਾ ਕੁਝ ਉਹ ਕੱਢ ਕੇ ਲੈ ਕੇ ਆਏ ਨੇ। ਪਰ ਸਵਾਲ ਇਹ ਹੈ ਕਿ ਇਸ ਸਾਰੇ ਕਾਸੇ ਦਾ ਇਸ ਵੀਡੀਓ ਦੇ ਨਾਲ ਕੀ ਲਿੰਕ ਹੈ ਜਾਂ ਕਿਉਂ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਹੁਣ ਤੁਹਾਨੂੰ ਦੱਸਦੇ ਹਾਂ। Dhruv Rathee ਜ਼ਿਕਰ ਕਰਦੇ ਆ ਸ਼ਾਹਰੁਖ ਖਾਨ ਵਿਮਲ Pan ਮਸਾਲੇ ਦੀ Add ਕਰ ਰਹੇ ਆ ਜਿਹੜਾ ਹਾਨੀਕਾਰਕ ਹੈ। ਬੇਸ਼ੱਕ ਬਹੁਤ ਵਾਜਬ ਮੁੱਦਾ ਦੁਬਾਰਾ ਕਹਿ ਰਹੇ ਹਾਂ, Dhruv Rathee ਨੇ ਚੁੱਕਿਆ ਕਿ ਵਿਮਲ Pan ਮਸਾਲੇ ਦੀ Add Shahrukh Khan ਕਰ ਰਹੇ ਆ, ਲੋਕਾਂ ਤੱਕ ਉਸ ਹਾਨੀਕਾਰਕ ਪਦਾਰਥ ਨੂੰ ਪਹੁੰਚਾ ਰਹੇ ਆ, ਕਿਸੇ ਵੀ Pan ਮਸਾਲੇ ਦੀ Add ਕਰ ਰਹੇ ਆ ਉਸ ਹਾਨੀਕਾਰਕ ਪਦਾਰਥ ਨੂੰ ਲੋਕਾਂ ਤੱਕ ਪਹੁੰਚਾ ਰਹੇ ਆ। ਤੇ ਤਰਕ ਦਿੰਦੇ ਆ ਕਿ 2014 ਦੇ ਵਿੱਚ ਨਿਊਜ਼ ਰਿਪੋਰਟਸ ਦੇ ਮੁਤਾਬਕ ਸ਼ਾਹਰੁਖ ਖਾਨ ਇਹਨਾਂ ਐਡਸ ਨੂੰ ਕਰਕੇ ਸਾਲਾਨਾ 10 ਤੋਂ 20 ਕਰੋੜ ਰੁਪਈਆ ਕਮਾ ਰਹੇ ਸੀ। ਔਰ ਕਹਿੰਦੇ ਕਿ ਹੁਣ ਜੇ 10 ਸਾਲ ਬਾਅਦ ਜੇ 10% ਦੀ ਇਨਕਰੀਮੈਂਟ ਵੀ ਦੇਖ ਲਈਏ ਤਾਂ ਹੋ ਸਕਦਾ ਕਿ 100 ਤੋਂ 200 ਕਰੋੜ ਰੁਪਈਆ ਸ਼ਾਹਰੁਖ ਖਾਨ ਇਹਨਾਂ ਐਡਸ ਤੋਂ ਕਮਾਉਂਦੇ ਹੋਣ।
ਔਰ ਸਵਾਲ ਕਰਦੇ ਆ ਸ਼ਾਹਰੁਖ ਖਾਨ ਨੂੰ, ਕਹਿੰਦੇ ਕਿ ਸ਼ਾਹਰੁਖ ਖਾਨ ਨੂੰ ਇੰਨੀ ਸੰਪਤੀ ਹੋਣ ਦੇ ਬਾਵਜੂਦ ਇਸ 100-200 ਕਰੋੜ ਰੁਪਏ ਦੀ ਕੀ ਲੋੜ ਹੈ? ਹੁਣ ਇੱਥੇ ਆ ਕੇ ਸਵਾਲ ਖੜ ਜਾਂਦਾ ਹੈ ਕਿ Dhruv Rathee ਸਵਾਲ ਪੁੱਛਣਾ ਕੀ ਚਾਹ ਰਹੇ ਨੇ? ਕੀ Dhruv Rathee Shahrukh Khan ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਵਿਮਲ ਦੀ ਐਡ ਨਾ ਕਰੋ? ਜੇ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਤਾਂ ਸ਼ਾਇਦ ਇੰਨਾ ਤਰਕ ਨਾ ਦਿੰਦੇ, ਸ਼ਾਹਰੁਖ ਖਾਨ ਦੇ ਬਟੂਏ 'ਚ ਨਾ ਵੜ ਜਾਂਦੇ, ਸ਼ਾਹਰੁਖ ਖਾਨ ਦੇ ਬੈਂਕ ਖਾਤਿਆਂ 'ਚ ਨਾ ਵੜ ਜਾਂਦੇ, ਸਿੱਧੇ ਤੌਰ ਤੇ ਕਹਿ ਦਿੰਦੇ ਸ਼ਾਹਰੁਖ ਖਾਨ ਨੂੰ ਕਿ ਉਹ ਬਹੁਤ ਇਨਫਲੂਐਂਸ਼ੀਅਲ ਬੀਇੰਗ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ਼ਾਹਰੁਖ ਖਾਨ ਮਸ਼ਹੂਰ ਨੇ, ਉਹ ਇਸ ਤਰ੍ਹਾਂ ਦੀਆਂ ਐਡਸ ਨਾ ਕਰਨ। ਪਰ Dhruv Rathee ਦੀ ਇਸ ਵੀਡੀਓ ਦੇ ਵਿੱਚ ਐਂ ਪ੍ਰਤੀਤ ਹੋਇਆ ਕਿ ਉਹ ਸ਼ਾਹਰੁਖ ਖਾਨ ਦੀ ਸੰਪਤੀ ਨੂੰ ਲੈ ਕੇ ਜ਼ਿਆਦਾ ਇੰਟਰਸਟਿਡ ਨਜ਼ਰ ਆ ਰਹੇ ਹੈ ਜਾਂ ਉਸ ਨੂੰ ਲੈ ਕੇ ਉਹ ਜ਼ਿਆਦਾ ਤੀਵਰਤਾ ਦੇ ਨਾਲ ਤੱਥ ਸਾਂਝੇ ਕਰ ਰਹੇ ਹੈ। ਹੁਣ ਇੱਕ ਸਿੱਧੀ ਗੱਲ ਹੈ ਕਿ ਕੋਈ ਵਿਅਕਤੀ ਜੇ ਆਪਣੇ ਟੈਕਸ ਟਾਈਮ ਸਿਰ ਪੇ ਕਰ ਰਿਹਾ ਹੈ ਤੇ ਉਹ ਜਿੰਨਾ ਮਰਜ਼ੀ ਪੈਸਾ ਕਮਾਵੇ, ਉਹਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਜੇ ਉਹ ਆਪਣੀ ਇਨਕਮ ਦੇ ਉੱਤੇ ਟੈਕਸ ਸਹੀ ਤਰ੍ਹਾਂ ਲੀਗਲੀ ਔਰ ਰੈਗੂਲਰਲੀ ਪੇ ਕਰਦਾ ਪਿਆ, ਉਹਦੇ ਵਿੱਚ ਕੋਈ ਫਲਾਅ ਨਹੀਂ ਹੈ, ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿ ਉਹ ਵਿਅਕਤੀ 100 ਕਰੋੜ ਵੱਧ ਕਮਾਉਂਦਾ ਹੈ, 200 ਕਰੋੜ ਵੱਧ ਕਮਾਉਂਦਾ ਜਾਂ 300 ਕਰੋੜ ਵੱਧ ਕਮਾਉਂਦਾ। ਪਰ ਗੱਲ ਇਹ ਹੈ ਕਿ Dhruv Rathee ਨੇ ਅਸਲ ਮੁੱਦਾ ਮਨੀ ਨੂੰ, ਪੈਸੇ ਨੂੰ ਬਣਾ ਲਿਆ ਔਰ ਗਲਤ ਤਰੀਕੇ ਨਾਲ ਬਣਾ ਲਿਆ। ਹਾਂ, ਇਹ ਕਿਹਾ ਜਾਂਦਾ ਕਿ ਇਹੋ ਜਿਹੇ ਪੈਸੇ ਦੀ ਸ਼ਾਹਰੁਖ ਖਾਨ ਵਰਗੇ ਸਟੈਚਰ ਨੂੰ ਕੀ ਲੋੜ ਹੈ ਜਿਹੜਾ ਹਾਨੀਕਾਰਕ ਪਦਾਰਥ ਵੇਚ-ਵੇਚ ਕੇ ਉਹਨੂੰ ਪ੍ਰਮੋਟ ਕਰ ਕਰਕੇ ਕਮਾਇਆ ਹੋਵੇ। ਪਰ ਇਹਦੇ ਵਿੱਚ ਸ਼ਾਹਰੁਖ ਖਾਨ ਦੇ ਇਨਕਮ ਦੇ ਉੱਤੇ ਸਵਾਲ ਖੜੇ ਕਰਨਾ, ਇਹ ਕੁਝ ਸਮਝ ਨਹੀਂ ਆਇਆ। ਪਰ ਜ਼ਰੂਰ ਦੂਸਰੇ ਪਾਸੇ ਮੁੱਦਾ ਜਿਹੜਾ ਮੂਲ ਮੁੱਦਾ ਸੀ ਉਹ ਵਾਜਬ ਸੀ। ਸ਼ਾਹਰੁਖ ਖਾਨ ਜੇ Pan ਮਸਾਲੇ ਦੀ Add ਕਰਦੇ ਹੈ, ਜੇ ਜਿਹੜਾ ਉਹ ਹਾਨੀਕਾਰਕ ਪਦਾਰਥ ਹੈ ਉਹਦੇ ਵਾਸਤੇ ਸਵਾਲ ਜ਼ਰੂਰ ਖੜਦਾ ਕਿ ਸ਼ਾਹਰੁਖ ਖਾਨ ਉਹ ਐਡ ਕਿਉਂ ਕਰਦੇ ਆ ਜਾਂ ਲੋਕਾਂ ਤੱਕ ਉਹ ਪ੍ਰੋਡਕਟ ਕਿਉਂ ਪਹੁੰਚਾਉਂਦੇ ਆ ਜੋ ਲੋਕਾਂ ਦੀ ਸਿਹਤ ਵਾਸਤੇ ਹਾਨੀਕਾਰਕ ਹੈ। ਖੈਰ, Dhruv Rathee ਦਾ ਮੂਲ ਮੁੱਦਾ ਜ਼ਰੂਰ ਵਾਜਬ ਸੀ, ਪਰ ਐ ਪ੍ਰਤੀਤ ਹੋਇਆ ਕਿ ਸ਼ਾਇਦ ਉਹ ਸ਼ਾਹਰੁਖ ਖਾਨ ਦੀ ਸੰਪਤੀ ਨੂੰ ਲੈ ਕੇ ਜ਼ਿਆਦਾ ਇੰਟਰਸਟਿਡ ਨੇ ਜਾਂ ਉਸ ਸੰਪਤੀ ਉੱਤੇ ਜ਼ਿਆਦਾ ਨਿਸ਼ਾਨੇ ਵਿੰਨ ਰਹੇ ਨੇ, ਜਾਂ ਉਹਨਾਂ ਦਾ ਇਸ ਪੂਰੇ ਮੈਟਰ ਨੂੰ ਪੇਸ਼ ਕਰਨ ਦਾ ਤਰੀਕਾ ਸ਼ਾਇਦ ਕੁਝ ਵਿਲੱਖਣ ਸੀ, ਕੁਝ ਵੱਖਰਾ ਸੀ ਤੇ ਮੂਲ ਮੁੱਦਾ ਸ਼ਾਇਦ ਉਸ ਦੀ ਪਰਛਾਈ ਦੇ ਵਿੱਚ ਲੁਕਿਆ ਹੀ ਰਹਿ ਗਿਆ। ਖੈਰ, ਮੂਲ ਮੁੱਦਾ ਅਜੇ ਵੀ ਉਹੀ ਹੈ, ਸ਼ਾਹਰੁਖ ਖਾਨ ਹੋਵੇ ਜਾਂ ਕੋਈ ਹੋਰ ਫਿਲਮ ਅਦਾਕਾਰ ਹੋਵੇ, ਜੇ ਉਹ ਕਿਸੇ ਵੀ ਹਾਨੀਕਾਰਕ ਸਬਸਟੈਂਸ ਦੀ ਐਡ ਕਰਦਾ ਆ, ਜੇ ਉਹ ਕਿਸੇ ਵੀ ਹਾਨੀਕਾਰਕ ਪਦਾਰਥ ਦੀ ਐਡ ਕਰਦਾ, ਲੋਕਾਂ ਤੱਕ ਪ੍ਰਮੋਟ ਕਰਦਾ, ਤੇ ਉਹ ਸਵਾਲਾਂ ਦੇ ਨਿਸ਼ਾਨੇ ਦੇ ਉੱਤੇ ਰਹਿੰਦਾ ਆ ਕਿ ਕਿਉਂ ਉਹ ਲੋਕਾਂ ਨੂੰ ਜ਼ਹਿਰ ਪਰੋਸਦੇ ਪਏ ਆ, ਕਿਉਂ ਉਹ ਜ਼ਹਿਰ ਪ੍ਰਮੋਟ ਕਰਦੇ ਪਏ ਆ ਲੋਕਾਂ ਦੇ ਅੱਗੇ। ਪਰ ਸਵਾਲ ਇਹ ਹੈ ਕਿ ਇਸ ਨੂੰ ਮੀਡੀਆ ਦੇ ਵਿੱਚ ਕਿਸ ਤਰੀਕੇ ਨਾਲ ਲਿਆਂਦਾ ਜਾਵੇ। ਖੈਰ, Dhruv Rathee ਦੀ ਇਹ ਸਾਰੀ ਵੀਡੀਓ ਇੱਕ ਵਿਵਾਦ ਦਾ ਕੇਂਦਰ ਬਣ ਗਈ ਹੈ, ਕਿਉਂਕਿ ਜਿਹੜੇ ਸ਼ਾਹਰੁਖ ਖਾਨ ਦੇ ਸਮਰਥਕ ਨੇ ਉਹ ਆਪੋ ਆਪਣੇ ਪੱਧਰ ਦੇ ਨਾਲ ਇਸ ਨੂੰ ਟੈਕਲ ਕਰਦੇ ਪਏ ਨੇ, ਇਸ ਪੂਰੇ ਮੈਟਰ ਨੂੰ ਟੈਕਲ ਕਰਦੇ ਪਏ ਨੇ। ਪਰ ਸਵਾਲ ਅਜੇ ਵੀ ਉਹੀ ਹੈ, ਕਿ Pan ਮਸਾਲਾ ਇੱਕ ਘਾਤਕ ਪਦਾਰਥ ਔਰ ਉਸ ਦੀ ਐਡ ਫਿਲਮੀ ਅਦਾਕਾਰਾਂ ਨੂੰ ਤਾਂ ਘੱਟੋ ਘੱਟ ਨਹੀਂ ਕਰਨੀ ਚਾਹੀਦੀ, ਕਿਉਂਕਿ ਲੋਕ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਫਿਲਮੀ ਅਦਾਕਾਰਾਂ ਨੂੰ ਇਸ ਹੱਦ ਤੱਕ ਪਹੁੰਚਾਇਆ ਔਰ ਉਹਨਾਂ ਹੀ ਲੋਕਾਂ ਨੂੰ ਇਸ ਤਰ੍ਹਾਂ ਦੇ ਪਦਾਰਥ ਇਹ ਫਿਲਮੀ ਲੋਕ ਪੇਸ਼ ਕਰਨਗੇ, ਪਰੋਸਣਗੇ, ਪ੍ਰਮੋਟ ਕਰਨਗੇ ਉਹਨਾਂ ਦੇ ਸਾਹਮਣੇ, ਤਾਂ ਜ਼ਾਹਿਰ ਤੌਰ ਦੇ ਉੱਤੇ ਉਹ ਆਪਣੇ ਹੀ ਫੈਨਸ ਦੇ ਵਾਸਤੇ ਉਹਨਾਂ ਦੇ ਰਾਹਾਂ ਦੇ ਵਿੱਚ ਕੰਡੇ ਪੈਦਾ ਕਰਨਗੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸ਼ਾਹਰੁਖ ਖਾਨ ਜਾਂ ਕੋਈ ਵੀ ਅਦਾਕਾਰ ਇਸ ਤਰ੍ਹਾਂ ਦੀਆਂ ਐਡਸ ਕਰਨੀਆਂ ਬੰਦ ਕਰੇਗਾ ਜਾਂ ਨਹੀਂ ਕਰੇਗਾ, ਉਹ ਵਕਤ ਦੀ ਗਰਭ ਦੇ ਵਿੱਚ ਹੈ। ਪਰ Dhruv Rathee ਦਾ ਇਹ ਤਰੀਕੇਕਾਰ ਥੋੜਾ ਵੱਖਰਾ ਨਜ਼ਰ ਆਇਆ, ਥੋੜਾ ਵਿਲੱਖਣ ਨਜ਼ਰ ਆਇਆ।